5, 4, 3, 2, 1, 0। ਲੈ ਵੀ Babbu Maan ਦਾ ਗਾਣਾ ਆ ਗਿਆ, parshawan naar da।
ਝੱਟ ਮਾਰੇ ਲਲਕਾਰੇ ਅੱਗ ਦੇਖੀ ਕਿੱਥੇ ਮੇਰੇ ਛੋਲੇ
ਜੀ ਮਿੱਤਰੋ, ਤਾਂ ਵੀਡੀਓ ਬਹੁਤ ਵਧੀਆ ਆ, ਆਪਾਂ ਤਾਂ ਵਧੀਆ ਹੀ ਕਹਿਣੀ ਜਿੱਦਾਂ ਦੀ ਮਰਜ਼ੀ ਹੋਵੇ, ਬਹੁਤ ਘੈਂਟ ਆ ਵੀਡੀਓ। ਤਾਂ ਸਾਰੇ ਤੁਹਾਨੂੰ ਵੀਡੀਓ 'ਚ ਪੱਗ 'ਚ ਹੀ ਦਿਖੂਗੇ।
ਅੱਡ ਹੁੰਦਾ ਸਿਰ ਜੱਟ ਥੱਲੇ ਯਾਰ ਦਾ।
ਸਿਰਾ, ਮੈਂ ਕਿਹਾ ਸਿਰਾ, ਕੰਮ ਖਿੱਚ ਕੇ ਰੱਖਣਾ। ਆਹ ਕੁੱਕਰ।
ਕਾਹਤੋਂ ਲੈਂਦਾ ਲੋਕ, ਕਾਹਤੋਂ ਪਾਉਂਦਾ ਮੁੰਦਰਾਂ ਜੇ ਮੁੱਲ ਪੈਂਦਾ ਪਿਆਰ ਦਾ। ਤੋੜਦੀ ਨਾ ਕਾਨੀਆਂ ਨਾ ਅੱਡ ਹੁੰਦਾ ਸਿਰ ਜੱਟ ਥੱਲੇ ਯਾਰ ਦਾ। ਕਾਲਮੇ ਚ ਘੱਟ ਕੀ ਬਲੂਆਂ ਤੱਕ ਨੀ।
ਬਾਕੀ ਹਜੇ ਤਾਂ ਗੰਡਾਸੇ ਦਿਖਾ ਹੀ ਰਿਹਾ ਬਾਈ, ਇਹ ਤਾਂ ਚੱਲਣੇ ਬਾਕੀ ਆ ਗੰਡਾਸੇ। ਅੱਗੇ ਦੇਖਿਓ ਅੱਗੇ ਵਾਲੇ ਗਾਣੇ 'ਚ ਕਿਆ ਕਿਆ ਹੁੰਦਾ। ਬਾਕੀ ਫਿਲਮ 'ਚ ਤਾਂ ਬਹੁਤ ਕੁਛ ਹੋਣਾ ਹੀ ਆ। ਹਾਂਜੀ, ਬਾਕੀ ਬਾਈ ਦੀ ਆਵਾਜ਼ ਤਾਂ ਬਹੁਤ ਹੀ ਘੈਂਟ ਲੱਗਦੀ ਵੀ ਇਹਦੇ 'ਚ। ਹਰੇਕ ਵੀਡੀਓ 'ਚ ਘੈਂਟ ਹੀ ਹੁੰਦੀ ਆ, ਇਹ 'ਚ ਵੀ ਬਹੁਤ ਘੈਂਟ ਆ ਬਾਈ ਦੀ ਆਵਾਜ਼, ਸਪੈਸ਼ਲੀ ਬਾਈ ਦੀ ਆਵਾਜ਼। ਦੂਜੇ ਦਾ ਆਪਾਂ ਨੂੰ ਪਤਾ ਨਹੀਂ, ਬਾਈ ਦੀ ਆਵਾਜ਼ ਤਾਂ ਸਿਰਾ ਹੀ ਆ। ਆ ਗਿਆ Babbu Maan, ਆ ਦੇਖੋ। ਮਤਲਬ ਉਹੀ ਪੁਰਾਣਾ, ਮਤਲਬ ਪੁਰਾਣਾ ਜਿੱਦਾਂ ਕਲਚਰ ਸੀਗਾ ਨਾ, ਉੱਦਾਂ ਹੀ ਆ, ਜਿੱਦਾਂ ਪੁਰਾਣਾ Punjab ਹੁੰਦਾ ਸੀਗਾ। ਪਾਕਿਸਤਾਨ ਵਾਲੇ ਇਹਨੂੰ ਬਹੁਤ ਪਿਆਰ ਕਰੂਗੇ ਆਹ ਗਾਣੇ ਨੂੰ। ਬਾਕੀ ਨਾਲ ਬਾਈ ਦੇ ਅਲਾਮਗੀਰ ਖਾਨ ਗਾ ਰਿਹਾ ਆ, ਬਟ ਬਾਈ ਦੀ ਆਵਾਜ਼ ਤਾਂ ਜ਼ਿਆਦਾ ਘੈਂਟ ਆ ਉਹਦੇ ਨਾਲ, ਜਿੱਦਾਂ ਮਰਜ਼ੀ ਆ, ਜਿਹੜਾ ਮਰਜ਼ੀ ਹੋਵੇ। ਹਾਂਜੀ।
ਕੱਢ ਕੇ ਬਲੂਆਂ ਤੱਕ ਨੀ ਵੇ ਪੂਰਨ ਹਾਰਦਾ। ਮੌਤ ਦੇ ਪਰੇਤ ਨਾਲੋਂ ਮਾੜਾ ਹੁੰਦਾ ਯਾਰੋ ਪਰਛਾਵਾਂ ਨਾਰ ਦਾ। ਮੌਤ ਦੇ ਪਰੇਤ ਨਾਲੋਂ ਮਾੜਾ ਹੁੰਦਾ ਯਾਰੋ।
ਠੀਕ ਹੈ ਜੀ, ਬਾਕੀ ਰਿਵਿਊ ਤੁਹਾਨੂੰ ਵੀਡੀਓ ਦੇਖ ਕੇ ਦਵਾਂਗੇ। ਓਕੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ।